ਪਾਣੀਆਂ ਦੇ ਮੁੱਦੇ ਨੂੰ ਲੈ ਕੇ ਸਾਂਝੇ ਤੌਰ ਤੇ ਅੱਜ ਮੀਟਿੰਗ ਹੁੰਦੀ ਹੋਈ ਨਜ਼ਰ ਆਈ, ਜਿੱਥੇ ਕਿ ਆਲ ਪਾਰਟੀ ਦੇ ਸਾਰੇ ਮੈਂਬਰ ਜਿਹੜੇ ਨੇ ਉਹ ਪਹੁੰਚਦੇ ਹੋਏ ਨਜ਼ਰ ਆਏ ਤੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਦਲਜੀਤ ਸਿੰਘ ਚੀਮਾ ਨੇ। ਚੀਮਾ ਸਾਹਿਬ, ਅੱਜ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਹਾਮੀ ਵੀ ਭਰੀ ਗਈ ਪਾਣੀਆਂ ਨੂੰ ਲੈ ਕੇ।
ਦੇਖੋ, ਗੱਲ ਇਹ ਹੈ ਕਿ ShiromaniAkaliDal ਦਾ ਇਹ ਇਤਿਹਾਸ ਹੈ ਕਿ ਪੰਜਾਬ ਦੇ, ਪੰਜਾਬੀ ਦੇ, ਪੰਜਾਬੀਅਤ ਦੇ, ਪੰਜਾਬ ਦੇ ਪਾਣੀਆਂ ਦੇ, ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੇ, ਚੰਡੀਗੜ੍ਹ ਦੇ ਔਰ ਫੈਡਰਲਿਜ਼ਮ ਦੇ ਜਿੰਨੇ ਵੀ ਵੱਡੇ ਮੁੱਦੇ ਆ, ShiromaniAkaliDal ਨੇ ਸਾਰੀ ਉਮਰ ਇਹਨਾਂ ਵਾਸਤੇ ਸੰਘਰਸ਼ ਕੀਤਾ ਤੇ ਕਰਦਾ ਰਹੇਗਾ। ਇਸ ਕਰਕੇ ਅੱਜ ਜਿਹੜਾ BBMB ਵੱਲੋਂ ਧੱਕੇ ਨਾਲ ਪੰਜਾਬ ਦੇ ਹਿੱਸੇ ਦਾ ਪਾਣੀ ਹਰਿਆਣੇ ਨੂੰ ਦੇਣ ਦੀ ਗੱਲ ਚੱਲੀ ਹੈ, ਪਹਿਲਾਂ ਤਾਂ ਦੇਖੋ ਪਿਛਲੇ ਸਮਿਆਂ 'ਚ ਕੇਂਦਰ ਨੇ ਬੜਾ ਵੱਡਾ ਇੱਕ ਗਲਤ ਫੈਸਲਾ ਕੀਤਾ ਕਿ BBMB ਦਾ ਸਾਰਾ ਕੰਟਰੋਲ ਜਿਹੜਾ ਕਾਨੂੰਨ ਬਣਾ ਕੇ ਆਪਣੇ ਕੋਲ ਲੈ ਲਿਆ। ਜਿਹੜੀ ਚੇਅਰਮੈਨ ਦੀ ਨਿਯੁਕਤੀ ਦੀਆਂ ਸ਼ਰਤਾਂ ਸੀ, ਉਹ ਬਦਲ ਕੇ ਆਪਣੀ ਮਨਮਰਜ਼ੀ ਦਾ ਚੇਅਰਮੈਨ ਲਾ ਲਿਆ, ਮੈਂਬਰ ਆਪਣੀ ਮਰਜ਼ੀ ਦੇ ਲਾ ਲਿਆ। ਹੁਣ ਜਿਹੜੀ ਹੈ ਮਨਸ਼ਾ ਕਲੀਅਰ ਹੁੰਦੀ ਜਾਂਦੀ ਹੈ ਕਿ ਕਿਸ ਪਰਪਸ ਵਾਸਤੇ ਕੀਤਾ ਸੀ, ਕਿ ਹੁਣ ਉੱਥੇ ਕੋਈ ਰੌਲਾ ਨਹੀਂ ਹੁੰਦਾ, ਉੱਥੇ ਨਿਯਮ ਤੈਅ ਨੇ ਕਿ ਇੰਨੀ ਇੰਨੀ ਰੇਸ਼ੋ ਦੇ ਵਿੱਚ ਫਲਾਣੇ ਫਲਾਣੇ ਸੂਬੇ ਨੇ ਇੰਨਾ ਇੰਨਾ ਪਾਣੀ ਲੈਣਾ। ਤੁਸੀਂ ਉਹ ਨਿਯਮ ਤੋੜ ਕੇ ਜਿਹੜੇ ਸੂਬੇ ਨੇ ਆਪਣਾ ਹਿੱਸੇ ਦਾ ਪਾਣੀ ਡਰਾ ਕਰ ਚੁੱਕਿਆ, ਉਹਨੂੰ ਦੁਬਾਰਾ ਕਹਿ ਰਹੇ ਹੋ ਕਿ ਇਹਨੂੰ 8500 ਕਿਊਸਿਕ ਪਾਣੀ ਦਿਓ, ਜਦੋਂ ਕਿ ਹਾਲੇ ਕਿ ਸੂਬੇ ਦੀ ਸਰਕਾਰ 4000 ਕਿਊਸਿਕ ਪਹਿਲਾਂ ਹੀ ਲੋੜ ਤੋਂ ਵੱਧ ਪਹਿਲਾਂ ਹੀ ਦੇ ਰਹੀ ਹੈ। ਉਹ ਤੁਸੀਂ ਕਹਿ ਰਹੇ ਹੋ ਕਿ ਪੀਣ ਵਾਸਤੇ ਸਾਡਾ ਹਾਲਾਤ ਖਰਾਬ ਹੋ ਰਿਹਾ ਤੇ ਇਸ ਕਰਕੇ ਉਹ ਦੇ ਰਹੀ ਹੈ। ਹਾਲੇ ਕਿ ਉਹ ਵੀ ਗਲਤ ਹੈ, ਇਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਸੀ। ਪਰ ਹੁਣ 8500 ਕਿਊਸਿਕ ਹੋਰ ਧੱਕੇ ਨਾਲ ਚੇਅਰਮੈਨ ਨੇ ਫੈਸਲਾ ਕਰ ਦਿੱਤਾ। ਜੇ ਕੋਈ ਫੈਸਲਾ ਵੀ ਹੋਣਾ ਹੁੰਦਾ, ਪਹਿਲਾਂ ਸੂਬੇ ਦੀ ਸਰਕਾਰ ਉਹ ਲਿਖ ਕੇ ਭੇਜਦੀ ਹੈ, ਫਿਰ ਕੋਈ ਫੈਸਲਾ ਹੁੰਦਾ। ਇਸ ਕਰਕੇ ਹੁਣ ਧੱਕੇ ਨਾਲ ਆਰਡਰ ਕਰੇ ਜਾ ਰਹੇ ਆ, ਜੇ ਅਫਸਰ ਨਹੀਂ ਮੰਨਦੇ ਤਾਂ ਉਹਨਾਂ ਦੀਆਂ ਬਦਲੀਆਂ ਕੀਤੀਆਂ ਜਾ ਰਹੀਆਂ। ਤੇ ਇਹ ਤਾਂ ਨਾਲੇ ਚੋਰੀ ਹੋ ਗਈ, ਨਾਲੇ ਸੀਨੇ ਚੋਰੀ ਹੋ ਗਈ। ਫਿਰ ਅਸੀਂ ਸ਼੍ਰੋਮਣੀ ਅਕਾਲੀ ਦਲ ਬੜਾ ਸਪਸ਼ਟ ਆ, ਅਸੀਂ ਸਰਕਾਰ ਨੂੰ ਕਿਹਾ ਕਿ ਭਾਵੇਂ ਜਿੰਨੇ ਮਰਜ਼ੀ ਮਤਭੇਦ ਹੋਣ, ਇੱਥੇ ਅਸੀਂ ਪੰਜਾਬ ਨਾਲ ਖੜ੍ਹੇ ਹਾਂ, ਸਾਡੇ ਵਾਸਤੇ ਪੰਜਾਬ ਪਹਿਲਾਂ, ਤੇ ਡਟ ਕੇ ਅਸੀਂ ਅੱਗੇ ਹੋ ਕੇ ਲੜਾਂਗੇ। ਜੇ ਪ੍ਰਧਾਨ ਮੰਤਰੀ ਸਾਹਿਬ ਕੋਲ ਚੱਲਣਾ, ਉੱਥੇ ਵੀ ਜਾਣ ਨੂੰ ਤਿਆਰ ਆ, ਤੇ ਜਿਹੜੇ ਪੰਜਾਬ ਦੇ ਹੱਕਾਂ ਵਾਸਤੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਅਸੀਂ ਤਾਂ ਕਿਹਾ ਕਿ ਇਕੱਲਾ ਇੱਥੇ ਤੱਕ ਸੀਮਤ ਨਾ ਰਹੋ, ਜਿਹੜੇ ਬਾਕੀ ਧੱਕੇ ਹੋ ਰਹੇ ਚੰਡੀਗੜ੍ਹ ਦੇ ਵਿੱਚ ਕੀ ਕੁਝ ਹੋ ਰਿਹਾ, ਉੱਥੇ ਡੈਪੂਟੇਸ਼ਨ ਕੈਂਸਲ ਕੀਤੇ ਜਾ ਰਹੇ ਆ, ਧੱਕੇ ਨਾਲ ਕੇਂਦਰ ਆਪਣੇ ਅਫਸਰ ਲਾ ਰਹੀ ਹੈ, ਚੀਫ ਸੈਕਟਰੀ ਲਾਤਾ ਗਿਆ, ਵਿਧਾਨ ਸਭਾ ਵਾਸਤੇ ਜ਼ਮੀਨ ਅਲਾਟ ਕਰਨ ਵਾਸਤੇ ਹਰਿਆਣੇ ਨੂੰ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਬੜਾ ਕੁਝ ਚੰਡੀਗੜ੍ਹ ਦੇ ਵਿੱਚ ਜਿਹੜਾ ਉਹਨੂੰ ਸਾਡੇ ਕੋਲੋਂ ਖੋਹਣ ਵਾਸਤੇ ਕੀਤਾ ਜਾ ਰਿਹਾ ਆ। BSF ਦਾ ਘੇਰਾ ਜਿਹੜਾ ਹੈਗਾ ਉਹ ਜਿਹੜਾ 50 ਕਿਲੋਮੀਟਰ ਤੱਕ ਵਧਾਤਾ ਗਿਆ, RDF state ਦਾ 6000 ਕਰੋੜ ਰੁਪਇਆ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਜਿਹੜੇ ਸੂਬੇ ਦੇ ਮੁੱਦੇ ਨੇ ਉਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਲੋਕਾਂ ਦੇ ਨਾਲ ਖੜਾ ਔਰ ਅਸੀਂ ਡਟ ਕੇ ਉੱਤੇ ਪਹਿਰਾ ਦਿਆਂਗੇ।
ਇੱਕ ਪਾਸੇ ਤਾਂ ਅਫਸਰ ਟ੍ਰਾਂਸਫਰ ਕੀਤੇ ਜਾਂਦੇ ਨੇ, ਦੂਸਰੇ ਪਾਸੇ SP level ਦੇ ਜਿਹੜੇ ਅਫਸਰ ਨੇ ਉਹ ਵੀ ਉੱਥੇ ਲਗਾਏ ਤੇ ਜਾਂਦੇ ਨੇ BBM ਦੇ ਉੱਤੇ।
ਨਹੀਂ, ਦੇਖੋ ਗੱਲ ਇਹ ਹੈ ਨਾ ਵੀ ਇਹ ਲੋੜ ਕਾਹਨੂੰ ਕਿਉਂ ਪੈ ਰਹੀ ਹੈ, ਪੈਣੀ ਨਹੀਂ ਚਾਹੀਦੀ ਸੀ ਇੱਦਾਂ। ਜੇ ਕੇਂਦਰ ਸਰਕਾਰਾਂ ਹੁਣ ਕੇਂਦਰ ਸਮਝੇ ਕਿ ਮੇਰੇ ਕੋਲ ਫੌਜ ਆ, ਤਾਂ ਜਿਹੜੇ ਮਰਜ਼ੀ ਸੂਬੇ 'ਚ ਕਹਦੇ ਵੀ ਤੁਸੀਂ ਜਾ ਕੇ ਉੱਥੇ ਆ ਕਰ ਲਓ, ਇੱਦਾਂ ਥੋੜ੍ਹੀ ਹੁੰਦਾ।
ਇੱਕ ਸੰਵਿਧਾਨ ਦੇ ਵਿੱਚ ਹੱਕ ਨੇ, ਕੋਈ ਸੂਬਿਆਂ ਦੇ ਹੱਕ ਨੇ, ਕੁਝ ਕੇਂਦਰ ਸਰਕਾਰ ਦੇ ਹੱਕ ਨੇ, ਕੋਈ ਸਾਂਝੇ ਹੱਕ ਨੇ। ਉਸੇ ਤਰੀਕੇ ਹੀ ਸਿਸਟਮ ਚੱਲਣਾ ਚਾਹੀਦਾ। ਇਹ ਨਹੀਂ ਕਿ ਹੁਣ ਜੇ ਆਈਏਐਸ ਅਫਸਰ ਜਿਹੜੇ ਆ ਤੁਹਾਡੇ ਹੁੰਦੇ ਆ ਤੇ ਤੁਸੀਂ ਹੁਣ ਕਹੋ ਜੀ ਸਿੱਧੇ ਹੁਕਮ ਅਸੀਂ ਦੇ ਦਿਆਂਗੇ ਤੇ ਤੁਸੀਂ ਸੂਬੇ ਦੇ ਕਿਸੇ ਦੀ ਸਰਕਾਰ ਦੀ ਗੱਲ ਨਹੀਂ ਸੁਣਨੀ, ਤੇ ਇਹ ਤਾਂ ਫਿਰ ਸਿਸਟਮ ਹੀ ਖਤਮ ਹੋ ਗਿਆ, ਸੰਵਿਧਾਨ ਦੇ ਹੀ ਤੁਸੀਂ ਖਿਲਾਫ ਚੱਲ ਪਏ। ਇਸ ਕਰਕੇ ਇਹਨਾਂ ਗੱਲਾਂ ਦੇ ਉੱਤੇ ਤੇ ਅਸੀਂ ਡਟ ਕੇ ਜਿਹੜਾ ਉਹ ਪੰਜਾਬ
ਜਦੋਂ ਮੀਟਿੰਗ ਹੋ ਰਹੀ ਸੀ ਤਾਂ ਇੱਕ ਵਾਰ ਦੇਖਿਆ ਜਾਇਆ ਕਿ ਬੀਜੇਪੀ ਜਿਹੜੀ ਹੈ ਉਹ ਸਿੱਧੇ ਤੌਰ ਤੇ ਖੁੱਲ੍ਹ ਕੇ ਨਹੀਂ ਬੋਲ ਰਹੀ ਸੀ ਅਸੀਂ ਤੁਹਾਡੇ ਨਾਲ ਹਾਂ। ਉਸ ਤੋਂ ਬਾਅਦ ਸਹਿਮਤੀ ਹੋਈ?
ਨਹੀਂ, ਦੇਖੋ, ਪਾਰਟੀ 'ਚ ਤਾਂ ਸਾਰਿਆਂ ਨੇ ਕਿਹਾ, ਮੀਟਿੰਗ 'ਚ ਤਾਂ ਸਾਰਿਆਂ ਨੇ ਕਿਹਾ ਕਿ ਅਸੀਂ ਪ੍ਰਧਾਨ ਮੰਤਰੀ ਕੋਲ ਵੀ ਜਾਣਾ ਤਾਂ ਨਾਲ ਜਾਣ ਨੂੰ ਤਿਆਰ ਹਾਂ, ਜੇ ਕੋਈ ਹੋਰ ਵੀ ਫੈਸਲਾ ਲੈਣਾ ਤਾਂ ਸਰਕਾਰ ਲਵੇ। ਇਸ ਕਰਕੇ ਮੀਟਿੰਗ ਵਿੱਚ ਤੇ ਸਾਰਿਆਂ ਨੇ ਪੋਜ਼ਿਟਿਵ ਜਿਹੜੀ ਹੈ ਸਹਿਮਤੀ ਦਿੱਤੀ।
ਠੀਕ ਹੈ। ਜ਼ਰੂਰ, ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਜਿਹੜਾ ਅੱਜ ਸਾਂਝੇ ਤੌਰ ਤੇ ਮਿਲਦਾ ਹੋਇਆ ਨਜ਼ਰ ਆਇਆ, ਜਿੱਥੇ ਕਿ ਆਲ ਪਾਰਟੀ ਮੀਟਿੰਗ ਸੀਗੀ, ਜਿੱਥੇ ਮੁੱਖ ਮੰਤਰੀ ਖੁਦ ਮੀਟਿੰਗ ਦੇ ਵਿੱਚ ਬੈਠਦੇ ਹੋਏ ਨਜ਼ਰ ਆਏ ਤੇ ਉਸ ਦੇ ਵਿੱਚ ਕਿਹਾ ਜਾਵੇ ਕਿ ਸਾਰੀਆਂ ਪਾਰਟੀ ਦੀ ਗੱਲ ਕਰੀਏ ਤਾਂ ਸਾਰੀਆਂ ਪਾਰਟੀਆਂ ਹਾਂ ਪੱਖੀ ਹੁੰਗਾਰਾ ਭਰਦੀਆਂ ਹੋਈਆਂ ਜ਼ਰੂਰ ਨਜ਼ਰ ਆਈਆਂ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit Web TV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।